ਉਸ ਟਾਈਮ 'ਤੇ ਦੋ ਮੁੰਡੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ ਜਿਹੜੇ ਆ ਕੇ ਗੱਡੀ ਖੋਹਣ ਦੀ ਕੋਸ਼ਿਸ਼ ਕਰਦੇ ਨੇ ਜੋ ਕੀਤੀ ਗਈ ਹੈ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਗੱਡੀ ਆਲਟੋ ਚੱਕੀ ਸੀਗੀ ਉਹ ਵੀ ਬਰਾਮਦ ਕੀਤੀ ਗਈ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਕੁਲਦੀਪ ਬਲੇਰ ਇਸ ਸਮੇਂ ਅਸੀਂ ਖੜੇ ਆਂ ਮੁੱਲਾਂਪੁਰ ਡਿਵੀਜ਼ਨ ਨੰਬਰ 2 ਦੇ ਵਿੱਚ ਜਿੱਥੇ ਐ ਐਸਪੀ ਮੋਹਿਤ ਅਗਰਵਾਲ ਜੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਜਿਸ ਦੇ ਸਬੰਧ ਦੇ ਵਿੱਚ ਇੱਥੇ ਅੱਜ ਉਹਨਾਂ ਨੇ ਪત્રਕਾਰਾਂ ਨਾਲ ਗੱਲਬਾਤ ਕਰਦੇ ਆਂ ਦੱਸਿਆ ਕਿ ਚੰਡੀਗੜ੍ਹ ਤੋਂ ਇੱਕ ਹਥਿਆਰ ਦੀ ਨੋਕਤੇ ਆਟੋ ਗੱਡਣ ਦੀ ਘਟਨਾ ਜਿਹੜੀ ਸਾਹਮਣੇ ਆਈ ਸੀ ਕਿ ਜਿਹਦੇ ਸੰਬੰਧ ਦੇ ਵਿੱਚ ਜਿਹੜੇ ਉਹਦੇ ਦੋਸਤ ਸੀਗੇ ਉਹ ਪੁਲਿਸ ਵੱਲੋਂ ਚੱਕ ਲਏ ਗਏ ਨੇ ਤੇ ਉਹਨਾਂ ਤੇ ਉੱਪਰ ਕਾਰਵਾਈ ਕੀਤੀ ਹੈ ਔਰ ਉਸ ਤੋਂ ਬਾਅਦ ਉਹਨਾਂ ਦੇ ਜਿਹੜਾ ਬਾਈਕ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਗੱਡੀ ਆਲਟੋ ਚੱਕੀ ਸੀਗੀ ਉਹ ਵੀ ਬਰਾਮਦ ਕੀਤੀ ਗਈ ਹੈ ਇਸ ਦੇ ਸਬੰਧ ਵਿੱਚ ਉਹਨਾਂ ਨੇ ਹੋਰ ਕੀ ਕੀ ਜਾਣਕਾਰੀ ਨਸ਼ਾ ਪੁਸ਼ਕਰਾਵਾਰੇ ਦਿੱਤੀ ਹੈ ਇਸ ਪੂਰੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂ ਤੁਸੀਂ ਬਣੇ ਰਹੋ ਸਾਡੇ ਨਾਲ ਧੰਨਵਾਦ ਹਾਂਜੀ ਸਰ ਜਿਹੜਾ ਪ੍ਰੈਸ ਕਾਨਫਰੰਸ ਇਸ ਮੰਗਲਵਾਰ ਨੂੰ ਬੇਸਿਕਲੀ ਜੀ 7 ਤਰੀਕ ਦੀ ਜਿਹੜੀ ਹੈਗੀ ਹੈ ਇਹ ਵਾਰਦਾਤ ਹੈ 7 ਅਗਸਤ ਦੀ ਇਹ ਮਲੂਆ ਤੋਂ ਜਦੋਂ ਸਟੇਡੀਅਮ ਰੋਡ ਆਨੇ ਆ ਉੱਥੇ ਪੰਪ ਹੈਗਾ ਪੰਪ ਦੇ ਉੱਤੇ ਇਹ ਦੇ ਕੋਲੇ ਵਾਰਦਾਤ ਹੋਈ ਸੀਗੀ ਇਹ ਵਿੱਚ ਸਤਿਆਮ ਨਾਮ ਦੇ ਜਿਹੜੇ ਹੈਗੇ ਨੇ ਮਲੂਆ ਕਲੋਨੀ ਦੇ ਰਹਿਣ ਵਾਲੇ ਉਹਨਾਂ ਦੀ ਗੱਡੀ ਸੀਗੀ ਜਿਹੜੀ ਆਲਟੋ ਤਾਂ ਉਹ ਆਲਟੋ ਕੇ 10 ਗੱਡੀ ਸੀ ਜੀ ਉਹਦੇ ਵਿੱਚ ਸੀ ਐਨਜੀ ਵਗੈਰਾ ਜਿਹੜੀ ਹੈ ਕਿੰਨੀ ਫਿਲ ਕਰਵਾ ਰਹੇ ਸੀਗੇ ਉਸ ਟਾਈਮ ਦੇ ਉੱਤੇ ਦੋ ਮੁੰਡੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ ਜਿਹੜੇ ਆ ਕੇ ਗੱਡੀ ਖੋਣ ਦੀ ਕੋਸ਼ਿਸ਼ ਕਰਦੇ ਨੇ ਜਦੋਂ ਰਜਿਸਟ ਕਰਦੇ ਨੇ ਤਾਂ ਚਾਕੂ ਨਮਾ ਹਥਿਆਰ ਨਾਲ ਉਹ ਤੇ ਹਮਲਾ ਵੀ ਕਰਦੇ ਨੇ ਕਿ ਗੱਡੀ ਲੈ ਕੇ ਵਿਦ ਮੋਟਰਸਾਈਕਲ ਉੱਥੋਂ ਜਿਹੜੇ ਹੈਗੇ ਨੇ ਉਹ ਮੌਕਾ ਤੋਂ ਫਰਾਰ ਹੋ ਜਾਂਦੇ ਨੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਆਪਣੇ ਤੌਰ ਦੇਤੇ ਵੀ ਪਤਾ ਕਰਦੇ ਨੇ ਤੇ ਸਾਰੀ ਗੱਲਬਾਤ ਜਦੋਂ ਕਲੀਅਰ ਹੁੰਦੀ ਹੈ ਤਾਂ ਸਾਡੇ ਕੋਲੇ ਦੋ ਦੋਸ਼ੀਆਂ ਦਾ ਨਾਮ ਸਰਫੇਸ ਹੁੰਦਾ ਸੁਖਵਿੰਦਰ ਸੁਖਾ ਤੇ ਗੁਰਿੰਦਰ ਉਰਫ ਕਾਲਾ ਇਹ ਦੋ ਬੰਦਾ ਨਾਮ ਆਉਂਦਾ ਹੈ ਇਹਨਾਂ ਦੋਨਾਂ ਦੇ ਉੱਤੇ ਫਿਰ ਜਿਹੜੀ ਹੈਗੀ ਹੈ اے ਐਫ ਆਈ ਆਰ ਸਾਡੇ ਵੱਲੋਂ ਜਿਹੜੀ ਹੈਗੀ ਹੈ 137 ਨੰਬਰ ਐਫ ਆਈ ਆਰ ਮੁੱਲਾਂਪੁਰ ਥਾਣੇ ਦੇ ਵਿੱਚ ਅੰਡਰ ਸੈਕਸ਼ਨ 309 4 115 2 ਤੇ 5 ਜਿਹੜੀ ਹੈਗੀ ਹੈ ਇਹ ਇਹ ਬੀ ਐਨ ਐਸ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸਾਡੇ ਵੱਲੋਂ ਰੇਡਸ ਕੀਤੀਆਂ ਜਾਂਦੀਆਂ ਨੇ ਤੇ ਇਹਦੇ ਵਿੱਚ ਜਿਹੜਾ ਦੋਸ਼ੀ ਇਹਨਾਂ ਦੇ ਵਿੱਚੋਂ ਇੱਕ ਹੈਗਾ ਗੁਰਿੰਦਰ ਉਰਫ ਕਾਲਾ ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਮੀਆਂਪੁਰ ਚੰਗਰ ਇਹ ਜਿਹੜਾ ਦੋਸ਼ੀ ਹੈ ਇਹ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਹੀ ਅਸੀਂ 9 ਤਰੀਕ ਨੂੰ ਗ੍ਰਿਫਤਾਰ ਕਰ ਲਿਆ ਜੇ ਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜਾ ਸਾਮੁਹਿਕਤਾ ਜਿਹੜੀ ਵਾਰਦਾਤ ਕਰਨ ਆਏ ਸੀਗੇ ਉਹਦੇ ਤੇ ਜਿਹੜਾ ਇਹਨਾਂ ਦਾ ਪਲੈਟੀਨਾ ਮੋਟਰਸਾਈਕਲ ਸੀਗਾ ਉਹ ਇਤਤੋਂ ਸਾਨੂੰ ਮਿਲ ਜਾਂਦਾ ਤੇ ਸੈਕੰਡਲੀ ਜਿਹੜੀ ਕਾਰ ਸੀ ਜਿਹੜੀ ਚੋਰੀ ਕੀਤੀ ਹੋਈ ਸੀਗੀ ਉਹ ਵੀ ਬਰਾਮਦ ਹੋ ਗਈ ਹੈ ਸੋ ਇਹ ਦੋਨੋਂ ਚੀਜ਼ਾਂ ਹੋ ਜਾਂਦੀਆਂ ਨੇ ਦੋਸ਼ੀ ਇੱਕ ਅਰੈਸਟ ਹੋ ਗਿਆ ਦੂਜੇ ਦੀ ਗ੍ਰਿਫਤਾਰੀ ਬਾਕੀ ਹੈ ਤਾਂ ਇਹ ਸਾਰਾ ਇਨਸੀਡੈਂਟ ਹੈ ਜੀ ਕਿਹੜੀ ਤਰੀਕ ਦੀ ਘਟਨਾ ਜੀ ਸੀ 7 ਤਰੀਕ ਦੀ ਘਟਨਾ ਸੀਗੀ ਜੀ ਤੇ ਇਸ ਦੇ ਉੱਤੇ ਜਿਹੜਾ ਹੈਗਾ 8 ਤਰੀਕ ਨੂੰ ਸਾਡੇ ਕੋਲ ਇੰਟੀਮੇਸ਼ਨ ਆndi ਹੈ ਤਾਂ ਅਸੀਂ ਪਰਚਾ ਦਰਜ ਕਰ ਲੈਂਦੇ ਆਂ ਤੇ 9 ਤਰੀਕ ਨੂੰ ਦੋਸ਼ੀ ਅਰੈਸਟ ਹੋ ਜਾਂਦਾ ਹੈ ਜਿਹੜਾ ਪਹਿਲਾ ਦੋਸ਼ੀ ਆ ਤੇ ਮੋਟਰਸਾਈਕਲ ਵੀ ਚੋਰੀ ਤੁਸੀਂ ਇਹਦਾ ਬਾਅਦ ਅੱਥੇ ਇਹ ਮੈਨੇ ਇਸਤੇਮਾਲ ਕੀਤਾ ਉਹ ਸਾਨੂੰ ਜਿੰਨਾ ਪਤਾ ਲੱਗਿਆ ਜੀ ਉਹ ਨੰਬਰ ਪਲੇਟ ਹੋਰ ਲੱਗੀ ਹੋਈ ਹੈ ਉਹਦੀ অথেন্টিਸਿਟੀ ਅਸੀਂ ਵੈਰੀਫਾਈ ਕਰ ਰਹੇ ਹਾਂ ਪਹਿਲਾਂ ਜਿਹੜੇ ਜਾਲਦ ਜੀ ਪੇਸ਼ ਕਰਤਾ ਜੀ ਦਾ ਹਾਂਜੀ ਇਹਨਾਂ ਦਾ ਰਿਮਾਂਡ ਲਿੱਤਾ ਜੀ ਤੇ ਦੋ ਦਿਨ ਦਾ ਰਿਮਾਂਡ ਲਿੱਤਾ ਸੀਗਾ ਬਾਕੀ ਅਸੀਂ ਹੋਰ ਵੀ ਅੱਗੇ ਡੀਪੋਚਕੀ ਚ ਜਾ ਰਹੀ ਹੈ ਇਹਦੇ ਵਿੱਚੋਂ ਜਿਹੜਾ ਹੈਗਾ ਜੀ ਇੱਕ ਦੋ ਸ਼ਿਕਰਤਾਰ ਹੈ ਪਹਿਲਾ ਵੀ ਮਾਮਲੇ ਦਰਜ ਜਿਹੜੇ ਹਾਂਜੀ ਇਹਨਾਂ ਦੇ ਉੱਤੇ ਜੀ ਦੋਨਾਂ ਦੇ ਉੱਤੇ ਪਹਿਲਾਂ ਐਨਡੀਪੀਐਸ ਐਕਟ ਦੇ ਤਹਿਤ ਦੋਨਾਂ ਦੇ ਉੱਤੇ ਇੱਕ ਇੱਕ ਮੁਕਦਮਾ ਦਰਜ ਹੋਇਆਗਾ ਜੋ ਸਾਡੇ ਕੋਲ ਹਜੇ ਤੱਕ ਰਿਕਾਰਡ ਦੇ ਉੱਤੇ ਆਇਆ ਹੈ ਇਹ ਬ੍ਰਮਹਤਿਤ ਹੋਈ ਜੀ ਕਾਰ ਜਿਹੜੀ ਹਾਂਜੀ ਸਨੇਚ ਕਿ ਕਿਸੇ ਕਿੱਥੋਂ ਹੋ ਗਈ ਜਿਹੜੀ ਸਨੇਚਡ ਕਾਰ ਹੈਗੀ ਹੈ ਜੀ ਇਹ ਸਾਨੂੰ ਮੀਆਪੁਰ ਤੰਗਰ ਦੇ ਕੋਲ ਜਾ ਕੇ ਆਸੇਪਰ ਜੰਗਲ ਦੇ ਏਰੀਆ ਦੇ ਵਿੱਚੋਂ ਬ੍ਰਮਹਤਿਤ ਹੋਈ ਹੈ ਉਹ ਇਹਨਾਂ ਨੇ ਉੱਥੇ ਛੁਪਾ ਕੇ ਖੜੀ ਕੀਤੀ ਸੀਗੀ ਤਾਂ ਜੋ ਵੀ ਜਦੋਂ ਮਸਲਾ ਠੰਡਾ ਹੋ ਗਿਆ ਫਿਰ ਕੱਢਣਗੇ ਕਿੱਥੇ ਵੇਚਦੇ ਸੀਗੇ ਗੇੜੀ ਗੱਡੀਆਂ ਸਨੇਚ ਕਰਦੇ ਸੀਗੇ ਉਹ ਪਤਾ ਲੱਗੇ ਹੀ ਕੋਈ ਉਹ ਸਾਰਾ ਕੁਝ ਹਜੇ ਤਫਤੀਸ਼ ਦਾ ਵਿਸ਼ਾ ਜੀ ਉਹ ਦੌਰਾਨੇ ਤਫਤੀਸ਼ ساری ਗੱਲ ਕਲੀਅਰ ਕਰਾਂਗੇ ਜਾਨੀ ਕੋਈ ਡਾਕੂਮੈਂਟ ਕੋਈ ਬਣਾਉਣ ਦਾ ਇਹ ਵਿਸ਼ਾ ਸਰ ਜੀ ਤਾਂ ਗੱਡੀ ਸਨੇਚ ਕੀਤੀ ਉਸ ਤੋਂ ਬਾਅਦ ਜਲਦੋਂ ਫੋਟੋ ਬਣਾਗੇ ਸੀ ਕੋਈ ਇਸ ਤਰ੍ਹਾਂ ਹੀ ਸਾਹਮਣੇ ਆ ਸਕਦਾ ਨਹੀਂ ਕੋਈ ਹਜੇ ਤੱਕ ਤਾਂ ਨਹੀਂ ਕੋਈ ਗੱਲ ਇਹ ਜੀ ਆਈ ਜੀ ਬਾਕੀ ਦੌਰਾਨੇ ਤਫਤੀਸ਼ ਕੋਈ ਵੀ ਚੀਜ਼ ਆndੀਆ ਤਾਂ ਤੁਹਾਨੂੰ ਅਸੀਂ ਸੂਚਿਤ ਕਰਾਂਗੇ